ਅੰਮ੍ਰਿਤਸਰ ਦੇ ਵਿੱਚ ਅੱਜ ਬੇਅੰਤ ਸਿੰਘ ਦੀ ਬਰਸੀ ਮਨਾਈ ਗਈ। ਇਸ ਦੌਰਾਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਖਾਲਿਸਤਾਨ ਜ਼ਿੰਦਾਬਾਦ ਦੇ ਨਾਅਰੇ ਵੀ ਲੱਗੇ। ਬੇਅੰਤ ਸਿੰਘ, ਜਿਸ ਨੇ ਇੰਦਰਾ ਗਾਂਧੀ ਨੂੰ ਗੋਲੀਆਂ ਮਾਰੀਆਂ ਸਨ, ਪ੍ਰਧਾਨ ਮੰਤਰੀ ਸੀ ਇੰਦਰਾ ਗਾਂਧੀ, ਉਸ ਨੂੰ ਗੋਲੀਆਂ ਮਾਰੀਆਂ ਸਨ, ਤੇ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਉਹਨਾਂ ਦੇ ਬੇਟੇ ਐਮਪੀ ਸਰਬਜੀਤ ਸਿੰਘ ਖਾਲਸਾ ਨੂੰ ਸਨਮਾਨਿਤ ਵੀ ਕੀਤਾ ਗਿਆ ਤੇ ਇਸ ਦੌਰਾਨ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਲੱਗੇ। ਕੀ ਕੁਝ ਹੋਇਆ ਉਸ ਦੌਰਾਨ, ਕੀ ਘਟਨਾ ਸੀ ਉਹ, ਜਿਸ ਜੋ ਕੁਝ ਉਸ ਵੇਲੇ ਵਾਪਰਿਆ ਸੀ ਇਤਿਹਾਸ ਦੇ ਵਿੱਚ, ਇਸ ਤੇ ਚਰਚਾ ਕਰਾਂਗੇ। ਡੀਆਈਜੀ ਹਰਚਰਨ ਸਿੰਘ ਭੁੱਲਰ, ਮੁਅੱਤਲ ਡੀਆਈਜੀ ਹਰਚਰਨ ਸਿੰਘ ਭੁੱਲਰ ਦੀ ਅੱਜ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਖਤਮ ਹੋਈ ਤੇ ਵੀਡੀਓ ਕਾਨਫਰੰਸ ਰਾਹੀਂ ਸੀਬੀਆਈ ਨੇ ਉਸ ਨੂੰ ਅਦਾਲਤ 'ਚ ਪੇਸ਼ ਕੀਤਾ। ਕੀ ਬੋਲੀ ਅਦਾਲਤ ਤੇ ਕੀ ਡੀਆਈਜੀ ਭੁੱਲਰ ਦੀਆਂ ਹੋਰ ਮੁਸ਼ਕਲਾਂ ਵੱਧ ਗਈਆਂ? ਕੀ ਵਿਜੀਲੈਂਸ ਨੇ ਮਾਮਲਾ ਦਰਜ ਕਰ ਲਿਆ? ਹੁਣ ਵਿਜੀਲੈਂਸ ਵੀ ਸ਼ਿਕੰਜਾ ਕੱਸੇਗੀ ਭੁੱਲਰ ਦੇ ਉੱਤੇ? ਇਸ ਸਵਾਲ ਨੂੰ ਵੀ ਐਡਰੈਸ ਕਰਾਂਗੇ। ਨਾਲ ਹੀ ਚਰਨਜੀਤ ਸਿੰਘ ਚੰਨੀ ਨੂੰ ਲੈ ਕੇ ਪ੍ਰਧਾਨ ਮੰਤਰੀ ਦਾ ਇੱਕ ਬਿਆਨ ਆਉਂਦਾ ਹੈ, ਤੰਜ਼ ਕੱਸਦੇ ਨੇ ਸਟੇਜ ਤੋਂ। ਬਿਹਾਰ ਦੇ ਵਿੱਚ ਚੋਣ ਪ੍ਰਚਾਰ ਚੱਲ ਰਿਹਾ, ਇਸ ਦੌਰਾਨ ਕੀ ਬੋਲੇ ਨੇ ਪ੍ਰਧਾਨ ਮੰਤਰੀ ਤੇ ਕੀ ਪ੍ਰਧਾਨ ਮੰਤਰੀ ਦੇ ਬਿਆਨ ਦੇ ਨਾਲ ਜੋ ਉਹਨਾਂ ਨੇ ਤੰਜ਼ ਕੱਸਿਆ, ਚੰਨੀ ਦਾ ਕੱਦ ਉੱਚਾ ਹੋ ਗਿਆ, ਕੀ ਚੰਨੀ ਨੂੰ ਫਾਇਦਾ ਹੋਵੇਗਾ ਜਾਂ ਫਿਰ ਨੁਕਸਾਨ ਹੋਵੇਗਾ? ਕੀ ਬੋਲੇ ਨੇ, ਕੀ ਕੁਝ ਇਸ ਦੇ ਮਾਇਨੇ ਨੇ, ਕਿਸ ਤਰੀਕੇ ਦੇ ਨਾਲ ਉਸ ਨੂੰ ਸਮਝੀਏ, ਇਸ ਤੇ ਵੀ ਚਰਚਾ ਕਰਾਂਗੇ ਤੇ ਹੋਰ ਵੀ ਪੰਜਾਬ ਦੇ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ Oneindia Punjabi ਤੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਬਲਜੀਤ ਸਿੰਘ ਬਲੀ। ਬਲੀ ਸਰ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਤੁਹਾਡਾ।
ਜੀ, ਸਤਿ ਸ਼੍ਰੀ ਅਕਾਲ ਬੇਟਾ। ਤੁਹਾਡੇ ਵਨ ਇੰਡੀਆ ਦੇ ਸਾਰੇ ਦਰਸ਼ਕਾਂ ਨੂੰ ਮੇਰੀ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ, ਸਾਰਿਆਂ ਨੂੰ ਮੇਰੀਆਂ ਵੈਲ ਵਿਸ਼ਿਜ਼ ਜੀ।
ਸ਼ੁਰੂਆਤ ਮੈਂ ਅੱਜ ਕਰਨਾ ਚਾਹੂੰਗੀ ਬੇਅੰਤ ਸਿੰਘ ਦੀ ਬਰਸੀ ਤੋਂ ਕਿ ਅੱਜ ਉਹਨਾਂ ਦੀ ਬਰਸੀ ਹੈ। ਇਸ ਮੌਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਉਹਨਾਂ ਦੇ ਬੇਟੇ ਐਮਪੀ ਸਰਬਜੀਤ ਸਿੰਘ ਖਾਲਸਾ ਵੀ ਜਾਂਦੇ ਨੇ, ਉਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ ਹੈ ਤੇ ਕੀ ਕੁਝ ਹੁੰਦਾ ਹੈ ਉੱਥੇ, ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਵੀ ਲੱਗਦੇ ਨੇ, ਕੀ ਕੁਝ ਵਾਪਰਿਆ?
ਕਰੋ ਸਟਾਰਟ। ਕਿੱਥੇ?
ਉੱਥੋਂ ਚੱਲ ਲੈ ਲੈਣਾ ਫਿਰ। ਅਹ ਦੇਖੋ, ਇਸ ਤਰ੍ਹਾਂ ਹੈ ਕਿ ਅੱਜ ਇਕਤਾਲੀ ਸਾਲ ਹੋ ਗਏ ਨੇ ਇਸ ਘਟਨਾ ਨੂੰ, ਇਕੱਤੀ ਅਕਤੂਬਰ ਉੱਨੀ ਸੌ ਚੁਰਾਸੀ, ਜਦੋਂ ਇੰਦਰਾ ਗਾਂਧੀ ਨੂੰ ਉਸ ਦੇ ਹੀ ਗਨਮੈਨ ਜਿਹੜੇ ਦੋ ਸੀ, ਜਿਨ੍ਹਾਂ 'ਚ ਬੇਅੰਤ ਸਿੰਘ ਵੀ ਸੀਗਾ, ਸਤਵੰਤ ਸਿੰਘ, ਬੇਅੰਤ ਸਿੰਘ ਦੋਨਾਂ, ਉਹਨਾਂ ਨੇ ਗੋਲੀਆਂ ਮਾਰ ਕੇ ਮਾਰ ਦਿੱਤਾ ਸੀ।
ਜੀ
ਜਿਹੜਾ ਦਰਬਾਰ ਸਾਹਿਬ ਤੇ ਅਟੈਕ ਕੀਤਾ ਸੀ ਜੂਨ ਚੁਰਾਸੀ 'ਚ, ਉਸ ਦਾ ਬਦਲਾ ਲੈਣ ਲਈ। ਤੇ ਉਹ ਮੌਕੇ ਤੇ ਹੀ ਜਿਹੜੇ ਜਦੋਂ ਇਹ ਘਟਨਾ ਹੋਈ ਸੀ ਇਕੱਤੀ ਅਕਤੂਬਰ ਸਵੇਰ ਦੀ, ਉਸੇ ਵੇਲੇ ਆਈਟੀਬੀਪੀ ਦੇ ਜਿਹੜੇ ਨਾਲ ਫੋਰਸ ਸੀ, ਉਹਨਾਂ ਨੇ ਗੋਲੀਆਂ ਚਲਾ ਚਲਾ ਕੇ ਇਹਨਾਂ ਨੂੰ ਵੀ ਜਮਾ ਦਿੱਤਾ ਸੀ ਉਸ ਵੇਲੇ। ਤੇ ਉਹ ਉਸ ਵੇਲੇ ਉਸ ਤੋਂ ਬਾਅਦ ਤੇ ਉਹ ਮਾਹੌਲ ਜਿਹੜਾ ਬਹੁਤ ਖਤਰਨਾਕ ਸੀ ਉਸ ਵੇਲੇ, ਜਦੋਂ ਇੰਦਰਾ ਦਾ ਕਤਲ ਹੋਇਆ, ਉਸ ਤੋਂ ਬਾਅਦ ਫਿਰ ਦੋ ਤਿੰਨ ਦਿਨ ਜਿਹੜਾ ਕਤਲੇਆਮ ਹੋਇਆ ਸਿੱਖਾਂ ਦਾ, ਉਹ ਵੀ ਬਹੁਤ ਘਿਨਾਉਣਾ ਦੌਰ ਸੀਗਾ ਦਿੱਲੀ ਅਤੇ ਹੋਰ ਥਾਵਾਂ ਤੇ। ਪਰ ਇਕੱਤੀ ਅਕਤੂਬਰ ਉੱਨੀ ਸੌ ਚੁਰਾਸੀ ਉਦੋਂ ਮੈਨੂੰ ਯਾਦ ਹੈ ਵੀ ਉਹ ਜਦੋਂ ਉਸ ਵੇਲੇ ਨਾ ਤਾਂ ਮੋਬਾਈਲ ਹੁੰਦੇ ਸੀ, ਨਾ ਕੋਈ ਸਾਧਨ ਸੀਗੇ, ਨਾ ਇੰਟਰਨੈਟ ਸੀਗਾ ਤੇ ਨਾ ਪ੍ਰਾਈਵੇਟ ਕੋਈ ਕਮਿਊਨੀਕੇਸ਼ਨ ਦੇ ਸਾਧਨ ਕਿਸੇ ਕੋਲ ਨਹੀਂ ਸੀ। ਸਿਰਫ ਰੇਡੀਓ ਤੇ ਅਖਬਾਰ ਹੁੰਦੇ ਸੀ। ਅਖਬਾਰ ਅਗਲੇ ਦਿਨ ਆਉਂਦੇ ਸੀਗੇ। ਤੇ ਜਦੋਂ ਇਹ ਖਬਰ ਆਈ ਤੇ ਬਹੁਤ ਹੌਲੀ ਹੌਲੀ ਇੱਕ ਦੂਜੇ ਫੈਲੀ ਜਿਹੜੀ ਖਬਰ, ਰੇਡੀਓ 'ਚ ਵੀ ਆ ਗਈ ਦੁਪਹਿਰੇ। ਤੇ ਉਸ ਤੋਂ ਬਾਅਦ ਅਖਬਾਰਾਂ ਨੇ, ਮੈਨੂੰ ਯਾਦ ਹੈ ਕਿ ਸਾਡੇ ਟ੍ਰਿਬਿਊਨ ਅਖਬਾਰ ਨੇ ਉਸ ਵੇਲੇ ਇੱਕ ਸਿੰਗਲ ਪੇਜ ਸਪੈਸ਼ਲ ਐਡੀਸ਼ਨ ਦੁਪਹਿਰੇ ਛਾਪ ਕੇ ਵੰਡਿਆ ਸੀ। ਉਦੋਂ ਇਹ ਬੜੀ ਨਿਵੇਕਲੀ ਗੱਲ ਸੀ ਕਿ ਦੁਪਹਿਰੇ ਛਾਪ ਕੇ ਅਖਬਾਰ ਵੰਡਿਆ ਜਾਵੇ। ਤੇ ਜੀ ਮਲੋਇਆ ਜਿਹੜਾ ਹੈਗਾ ਉਹ ਚੰਡੀਗੜ੍ਹ ਦੇ ਨੇੜੇ ਹੀ ਹੈਗਾ ਪਿੰਡ, ਇਹਨਾਂ ਦਾ ਜੱਦੀ ਪਿੰਡ ਜਿਹੜਾ। ਤੇ ਉਸ ਵੇਲੇ ਫਿਰ ਜਦੋਂ ਇਹ ਘਟਨਾ ਵਾਪਰੀ ਸੀ ਵੀ ਇਹ ਪਤਾ ਲੱਗਿਆ ਵੀ ਬੇਅੰਤ ਸਿੰਘ ਮਲੋਏ ਦਾ ਹੈਗਾ ਰਹਿਣ ਵਾਲਾ, ਤਾਂ ਬਹੁਤ ਸਰਗਰਮੀ ਦਾ ਕੇਂਦਰ ਬਣ ਗਿਆ ਸੀ ਮਲੋਇਆ ਪਿੰਡ ਜਿਹੜਾ ਉਸ ਵੇਲੇ।
ਜੀ।
ਇਹ ਤਾਂ ਸਰਬਜੀਤ ਹੋਰੀ ਛੋਟੇ ਛੋਟੇ ਸੀਗੇ, ਪੰਜ ਛੇ ਸਾਲ ਦੀ ਉਮਰ ਸੀ ਸਰਬਜੀਤ ਦੀ ਜਦੋਂ ਇਹ ਹੋਈ ਹੈ, ਜਦੋਂ ਇਹ ਘਟਨਾ ਹੋਈ ਹੈ।
ਜੀ।
ਉਸ ਵੇਲੇ ਤੇ ਹੁਣ ਦੇ ਹਾਲਾਤ 'ਚ ਬਹੁਤ ਫਰਕ ਹੈਗਾ।
ਜੀ ਬਿਲਕੁਲ।
ਉਸ ਵੇਲੇ ਇਹ ਅੱਤਵਾਦੀ ਸੀਗੇ, ਹਾਲਾਂਕਿ ਸਿੱਖਾਂ ਦੇ ਇੱਕ ਹਿੱਸੇ ਲਈ, ਸਿੱਖਾਂ ਦੇ ਕਿੱਸੇ ਲਈ ਤਾਂ ਉਦੋਂ ਵੀ ਇਹ ਸ਼ਹੀਦ ਸੀਗੇ ਤੇ ਹੀਰੋ ਸੀਗੇ, ਕਿਉਂਕਿ ਇੰਦਰਾ ਗਾਂਧੀ ਸਿੰਬਲ ਬਣ ਗਈ ਸੀ ਜ਼ੁਲਮ ਦਾ, ਜ਼ਬਰ ਦਾ, ਜਿਹਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਢਾਇਆ, ਬੇਅਦਬੀ ਕੀਤੀ।
ਹੂੰ।
ਇੰਦਰਾ ਗਾਂਧੀ ਜ਼ਿੰਮੇਵਾਰ ਮੰਨੀ ਜਾਂਦੀ ਸੀ। ਇਸ ਕਰਕੇ ਸਿੱਖਾਂ ਦਾ ਵੱਡਾ ਹਿੱਸਾ ਜਿਹੜਾ ਉਹ ਇਸ ਗੱਲ ਦੇ ਜਿਹੜਾ ਹੈ ਕਹ ਲਓ ਉਹਨਾਂ ਨੇ ਇਸ ਗੱਲ ਨੂੰ ਮਤਲਬ ਸਲਾਹਿਆ ਕਿ ਇਹ ਬਦਲਾ ਲਿਆ ਸਿੱਖਾਂ ਨੇ ਜਿਹੜਾ ਆਪਣੀ ਉਹ ਤੇ ਸਭ ਤੋਂ ਪਵਿੱਤਰ ਜਿਹੜਾ ਜਗ੍ਹਾ ਹੈ ਉਸ ਤੇ ਅਟੈਕ ਕੀਤਾ ਗਿਆ, ਫੌਜਾਂ ਚੜ੍ਹਾਈ ਗਈਆਂ, ਟੈਂਕ ਚੜ੍ਹਾਏ ਗਏ ਔਰ ਕਿੰਨਾ ਕਤਲੇਆਮ ਹੋਇਆ।
ਜੀ। ਹੂੰ।
ਉਸ ਤੋਂ ਬਾਅਦ ਫਿਰ ਚੁਰਾਸੀ ਦਾ ਕਤਲੇਆਮ ਹੋਇਆ। ਚਲੋ ਉਹ ਤਾਂ ਬਾਅਦ ਚ ਹੋਇਆ ਇੰਦਰਾ ਗਾਂਧੀ ਦੇ, ਪਰ ਪਹਿਲਾਂ ਜਿਹੜਾ ਸੀ ਸੋ ਪਰ ਫਿਰ ਵੀ ਉਸ ਵੇਲੇ ਜਿਹੜੀ ਪੋਜੀਸ਼ਨ ਹੋਰ ਤਰ੍ਹਾਂ ਸੀ। ਤੇ ਵੈਸੇ ਤਾਂ ਅੱਜ ਵੀ ਇੱਕ ਹਿੱਸਾ ਜਿਹੜੇ ਪੰਜਾਬ ਦੇ ਵਿੱਚ ਵੀ ਕੁਝ ਲੋਕ ਹੈਗੇ ਨੇ, ਮੁਲਕ ਦੇ ਵਿੱਚ ਵੀ ਜਿਹੜੇ ਇੰਦਰਾ ਗਾਂਧੀ ਦੇ ਸਪੋਰਟਰ ਹੈਗੇ ਨੇ ਜਾਂ ਸੀਗੇ ਉਸ ਵੇਲੇ, ਤੇ ਉਹ ਅਜੇ ਤੱਕ ਵੀ ਉਸ ਦੀ ਮੰਨਦੇ ਨੇ। ਕਾਂਗਰਸ ਸਾਰੀ ਜਿਹੜੀ ਹੈ ਉਹ ਇੰਦਰਾ ਗਾਂਧੀ ਨੂੰ ਅਜੇ ਵੀ ਉਹਦੀਆਂ ਬਰਸੀਆਂ ਮਨਾਉਂਦੀ ਹੈ, ਠੀਕ ਹੈ ਨਾ, ਭਾਵੇਂ ਉਹ ਸਿੱਖ ਵੀ ਹੈਗੇ ਨੇ।
ਬਿਲਕੁਲ।
ਜਨਮ ਦਿਨ ਹੀ ਮਨਾਉਂਦੇ ਨੇ, ਬਰਸੀ ਮਨਾਉਂਦੇ ਨੇ, ਇੰਦਰਾ ਦੇ ਨਾਂ ਤੇ ਇੰਸਟੀਟਿਊਸ਼ਨ ਵੀ ਚੱਲਦੀਆਂ। ਪਰ ਹੌਲੀ ਹੌਲੀ ਜਿਹੜੀ ਸਿੱਖਾਂ ਦਾ ਵੱਡਾ ਹਿੱਸਾ ਉਹਨਾਂ ਨੂੰ ਸ਼ਹੀਦ ਮੰਨਣ ਲੱਗ ਗਿਆ, ਤੇ ਜਿਹੜੇ ਸਭ ਤੋਂ ਜਿਹੜਾ ਅਹਿਮ ਜਿਹੜਾ ਧਾਰਮਿਕ ਸੀਟ ਹੈ ਅਕਾਲ ਤਖਤ ਸਾਹਿਬ ਦੀ, ਮੀਰੀ ਪੀਰੀ ਦੀ, ਜਿਹਨੂੰ ਸਿੰਬਲ ਮੰਨਿਆ ਜਾਂਦਾ ਹੈ, ਉੱਥੇ ਉਸ ਤੋਂ ਕੁਝ ਸਾਲਾਂ ਬਾਅਦ ਉਹ ਹਰ ਸਾਲ ਉੱਥੇ ਅਰਦਾਸ ਹੁੰਦੀ ਹੈ ਇਕੱਤੀ ਅਕਤੂਬਰ ਨੂੰ, ਉਹਨਾਂ ਦੀ ਲਈ ਅਰਦਾਸ ਕੀਤੀ ਜਾਂਦੀ ਹੈ ਤੇ ਉਹਨਾਂ ਦੇ ਜਿਹੜੇ ਜਿਹੜੇ ਉਹਨਾਂ ਦੇ ਰਿਸ਼ਤੇਦਾਰ ਨੇ ਜਾਂ ਅੱਗੇ ਸੰਤਾਨ ਹੈ ਉਹਨਾਂ ਦੀ, ਉਹਨਾਂ ਦੇ ਬੱਚੇ, ਉਹਨਾਂ ਦੇ ਜਿਹੜੇ ਰਿਸ਼ਤੇ, ਉਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ ਹੈ।
ਜੀ,
ਇਹ ਬੜੇ ਲੰਮੇ ਸਮੇਂ ਤੋਂ ਇਹ ਰਵਾਇਤ ਚੱਲੀ ਆ ਰਹੀ ਹੈ। ਸੋ ਉਸੇ ਸਿਲਸਿਲੇ 'ਚ ਹੀ ਜਾਂ ਉਸੇ ਲੜੀ 'ਚ ਹੀ ਅੱਜ ਉੱਥੇ ਅਖੰਡ ਪਾਠ ਦੇ ਭੋਗ ਪਾਏ, ਅਰਦਾਸ ਕੀਤੀ ਗਈ ਤੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਸਰਬਜੀਤ ਸਿੰਘ। ਪਰ ਸਰਬਜੀਤ ਸਿੰਘ ਦੀ ਜਿਹੜੀ ਪੋਜੀਸ਼ਨ ਹੁਣ ਡਿਫਰੈਂਟ ਹੈ, ਉਦੋਂ ਹੋਰ ਤਰ੍ਹਾਂ ਸੀਗੀ। ਇਹਨਾਂ ਦੇ ਵੈਸੇ ਮਾਤਾ ਜੀ ਵੀ ਐਮਪੀ ਰਹੇ ਨੇ, ਬਿਮਲ ਖਾਲਸਾ ਸਾਹਿਬ, ਉਹ ਵੀ ਐਮਪੀ ਰਹੇ ਨੇ।
ਰਹਿ ਚੁੱਕੇ ਨੇ ਜੀ,
ਤੇ ਜਿਹੜਾ ਖਾਲਿਸਤਾਨ ਦੇ ਨਾਅਰੇ ਲੱਗਣ ਵਾਲੀ ਗੱਲ ਹੈਗੀ ਉੱਥੇ, ਉਹ ਤਾਂ ਹੁਣ ਕੋਈ ਕੋਈ ਜਦੋਂ ਵੀ ਕਿਤੇ ਪਹਿਲਾਂ ਵੀ ਜਦੋਂ ਕਦੇ ਬਲੂ ਸਟਾਰ ਵੇਲੇ ਵੀ ਜਦੋਂ ਬਰਸੀ ਹੁੰਦੀ ਹੈ ਬਲੂ ਸਟਾਰ ਦੀ, ਵਰ੍ਹੇਗੰਢ ਹੁੰਦੀ ਹੈ, ਉਦੋਂ ਵੀ ਲੱਗਦੇ ਨੇ। ਤੇ ਕੁਝ ਸੈਕਸ਼ਨ ਹੈਗੇ ਨੇ ਜਿਹੜੇ ਖਾਲਿਸਤਾਨ ਦੇ ਹੱਕ 'ਚ ਬੋਲਦੇ ਨੇ, ਉਹ ਲਾਉਂਦੇ ਹੀ ਲਾਉਂਦੇ ਆ।
ਜੀ। ਹੂੰ।
ਸੋ ਇਸ ਕਰਕੇ ਕੋਈ ਉਹ ਕੋਈ ਨਵੀਂ ਗੱਲ ਜਾਂ ਵੱਡੀ ਗੱਲ ਨਹੀਂ ਹੈਗੀ ਖਾਲਿਸਤਾਨੀ, ਕਿਉਂਕਿ ਸਿਮਰਨਜੀਤ ਸਿੰਘ ਮਾਨ ਹੋਰੀ ਵੀ ਓਪਨਲੀ ਖਾਲਿਸਤਾਨ ਨੂੰ ਪਲੀਡ ਕਰਦੇ ਨੇ, ਕੁਝ ਹੋਰ ਸੈਕਸ਼ਨ ਵੀ ਹੈਗੇ ਨੇ ਜਿਹੜੇ ਦਲ ਖਾਲਸੇ ਵੀ ਹੋਰ ਵੀ ਹੈਗੇ ਨੇ, ਤੇ ਇਸ ਕਰਕੇ ਉਹ ਕੋਈ ਨਵੀਂ ਜਾਂ ਵੱਡੀ ਗੱਲ ਨਹੀਂ ਹੈਗੀ।
ਜੀ। ਹੂੰ।
ਤੇ ਜੋ ਰਵਾਇਤ ਹੈ ਉਹਦੇ ਮੁਤਾਬਕ ਹੀ ਅੱਜ ਉੱਥੇ ਉਹ ਉਹਨਾਂ ਨੂੰ ਜਿਹੜੀ ਸਨਮਾਨਿਤ ਕੀਤਾ ਗਿਆ। ਤੇ ਉਹਦੇ ਨਾਲ ਜਿਹੜੀ ਇਸ ਜਿਹੜੀ ਜਿਹੜਾ ਉਹਦਾ ਪਰਿਵਾਰ ਹੈ ਉਸ ਨੂੰ ਹੁਣ ਉਹ ਜਿਹੜਾ ਐਮਪੀ ਬਣਿਆ, ਉਹ ਸਰਬਜੀਤ ਸਿੰਘ ਐਮਪੀ ਚੁਣਿਆ ਗਿਆ ਜਿਹੜਾ, ਉਹ ਇਸੇ ਕਰਕੇ ਚੁਣਿਆ ਗਿਆ ਕਿ ਉਹਨਾਂ ਕੋਲ ਲੀਗੇਸੀ ਹੈਗੀ, ਉਹਦੀ ਵਿਰਾਸਤ ਆ ਉਹਦੇ ਕੋਲ ਆਪਣੇ ਪਿਤਾ ਬੇਅੰਤ ਸਿੰਘ ਦੀ।
ਜੀ, ਜੀ।
ਸੋ ਉਹ ਉਸੇ ਦਾ ਗੱਲ ਦਾ ਹੀ ਜਿਹੜਾ ਅਸਰ ਹੈਗਾ ਕਿ ਉਹ ਆਜ਼ਾਦ ਖੜ ਕੇ ਬਾਕੀ ਸਾਰੀਆਂ ਪਾਰਟੀਆਂ ਨੂੰ ਮਾਤ ਦੇ ਕੇ ਤੇ ਉਹ ਜਿੱਤ ਗਿਆ।
ਜੀ।
ਸੋ ਸੋ ਇਹ ਮਾਹੌਲ ਜਿਹੜਾ ਮੁੜ ਕੇ ਇੰਨੇ ਸਾਲਾਂ ਬਾਅਦ ਦੋ ਹਜ਼ਾਰ ਚੌਵੀ ਚ ਦੇਖੋ, ਉਹ ਬੜੇ ਪਹਿਲਾਂ ਵੀ ਲੜੇ ਸੀ ਇਲੈਕਸ਼ਨ, ਪਹਿਲਾਂ ਵੀ ਉਹਨਾਂ ਦਾ ਕੋਈ ਉਸ ਤਰ੍ਹਾਂ, ਪਰ ਹੁਣ ਮਾਹੌਲ ਫੇਰ ਦੁਬਾਰਾ ਉਸ ਤਰ੍ਹਾਂ ਦਾ ਅੰਮ੍ਰਿਤਪਾਲ ਸਿੰਘ ਦੇ ਆਉਣ ਤੋਂ ਬਾਅਦ ਬਣਿਆ।
ਹੂੰ।
ਤੇ ਹੁਣ ਫੇਰ ਉਹ ਅੱਗੇ ਜਿਹੜੀ ਉਹਨੂੰ ਪਾਰਟੀ ਬਣਾ ਲਈ ਹੁਣ, ਤੇ ਹੁਣ ਦੇਖਦੇ ਆ ਵੀ ਅੱਗੇ ਉਹਨਾਂ ਨੂੰ ਕਿਸ ਤਰ੍ਹਾਂ ਦਾ ਰਿਸਪੌਂਸ, ਕਿਉਂਕਿ ਹੁਣ ਪੋਲੀਟੀਸ਼ੀਅਨ ਹੋ ਗਏ ਨੇ ਹੁਣ ਵੀ ਤਾਂ ਪੂਰੇ ਉਹ, ਤੇ ਹੁਣ ਅੱਗੇ ਕਿਹੋ ਜਿਹਾ ਰਿਸਪੌਂਸ ਮਿਲਦਾ।
ਜੀ
ਪਰ ਉਹਨਾਂ ਨੂੰ ਲੈਜੀਟੀਮੇਸੀ ਜਿਹੜੀ ਹੈ ਹੁਣ ਪੂਰੀ ਉਹ ਮਿਲੀ ਹੋਈ ਹੈ ਸਿੱਖ ਜਗਤ ਦੇ ਵਿੱਚ ਜਾਂ ਸਿੱਖ ਸਿੱਖੀ ਸੰਸਥਾਵਾਂ ਦੇ ਵਿੱਚ, ਇਹ ਹੈ।
ਬਿਲਕੁਲ। ਜੀ, ਅੱਜ ਸਾਬਕਾ ਡੀਆਈਜੀ ਹਰਚਰਨ ਸਿੰਘ ਭੁੱਲਰ ਦੀ ਵੀ ਨਿਆਂਇਕ ਹਿਰਾਸਤ ਖਤਮ ਹੁੰਦੀ ਹੈ। ਸੀਬੀਆਈ ਅਦਾਲਤ 'ਚ ਉਹਨਾਂ ਨੂੰ ਪੇਸ਼ ਕੀਤਾ ਜਾਂਦਾ ਹੈ। ਅਦਾਲਤ ਨੇ ਕੀ ਫੈਸਲਾ ਸੁਣਾਇਆ, ਇਸ ਤੇ ਵੀ ਗੱਲ ਕਰਾਂਗੇ। ਨਾਲ ਹੀ ਕੀ ਵਿਜੀਲੈਂਸ ਨੇ ਵੀ ਐਫ ਆਈ ਆਰ ਕੋਈ ਦਰਜ ਕੀਤੀ ਹੈ ਭੁੱਲਰ ਦੇ ਖਿਲਾਫ, ਕੀ ਚਰਚਾਵਾਂ ਚੱਲ ਰਹੀਆਂ ਨੇ, ਇਸ ਤੇ ਵੀ ਜ਼ਰੂਰ ਗੱਲ ਕਰ ਦਿਓ।
ਦੇਖੋ, ਅੱਜ ਪੇਸ਼ੀ ਸੀ, ਵੀਡੀਓ ਰਿਕਾਰਡਿੰਗ ਰਾਹੀਂ, ਵੀਡੀਓ ਰਾਹੀਂ ਹੋਈ ਹੈ ਉਹਦੀ ਪੇਸ਼ੀ, ਤੇ ਉਹਦੀ ਜੁਡੀਸ਼ੀਅਲ ਜਿਹੜੀ ਰਿਮਾਂਡ ਸੀ ਉਹ ਐਕਸਟੈਂਡ ਹੋ ਗਿਆ ਚੌਦਾਂ ਦਿਨ ਲਈ।
ਹੂੰ ਜੀ
ਸੀਬੀਆਈ ਨੇ remand, police remand, C B I remand ਮੰਗਿਆ ਹੀ ਨਹੀਂ।
ਹੂੰ
ਇਹ ਇਹ ਗੱਲ ਨੋਟੇਬਲ ਹੈ ਕਿ ਫੇਰ ਨਹੀਂ ਮੰਗਿਆ ਉਹਨਾਂ ਨੇ ਰਿਮਾਂਡ।
ਹੂੰ
ਦੂਜਾ ਇਹ ਜਿਹੜੀ ਹੈਗੀ ਕਿ ਚਰਚਾ ਹੋਈ ਹੈ ਅੱਜ, ਕੁਝ ਚੈਨਲਸ ਨੇ, ਕੁਝ ਥਾਵਾਂ ਤੇ ਖਬਰਾਂ ਵੀ ਆ ਗਈਆਂ ਕਿ ਉਹਦੇ ਖਿਲਾਫ, ਕਿਉਂਕਿ ਕੱਲ੍ਹ ਹੀ ਪਰਸੋਂ ਹੀ ਅਜੇ ਸੀਬੀਆਈ ਨੇ ਡੀਏ ਦਾ ਕੇਸ ਰਜਿਸਟਰ ਕੀਤਾ ਹੈ ਹਰਚਰਨ ਭੁੱਲਰ ਦੇ ਖਿਲਾਫ, ਤੇ ਅੱਜ ਇਹੋ ਜਿਹੀਆਂ ਕਨਸੋਆਂ ਨੇ ਕਿ ਪੰਜਾਬ ਵਿਜੀਲੈਂਸ ਬਿਊਰੋ ਨੇ ਵੀ ਡੀਏ ਦਾ ਕੇਸ ਉਹਦੇ ਖਿਲਾਫ
ਕੇਸ ਪਰ ਜੀ ਦਰਜ
ਕਰਨ ਦੀ ਕੀਤਾ ਜਾਂ ਕਰਨ ਦੀ ਪ੍ਰਪੋਜ਼ਲ ਹੈ ਜਾਂ ਫਾਈਲ ਤੁਰੀ ਹੈ ਕੋਈ, ਕਿਉਂਕਿ ਅਫੀਸ਼ੀਅਲ ਤੌਰ ਤੇ, ਸਰਕਾਰੀ ਤੌਰ ਤੇ ਅਜੇ ਤੱਕ ਕੋਈ ਪੁਸ਼ਟੀ ਨਹੀਂ ਹੋਈ ਕਿ ਉਹ ਕੇਸ ਦਰਜ ਕਰ ਲਿਆ ਜਾਂ ਕਿਸ ਕਿਸ ਪੋਜੀਸ਼ਨ 'ਚ ਕਿੱਥੇ ਹੈ।
ਹੂੰ
ਹਾਂ, ਵੀ ਉਹ ਕਰ ਰਹੇ ਨੇ, ਇਸ ਤਰ੍ਹਾਂ ਦੀ ਤਾਂ ਸੰਕੇਤ ਮਿਲੇ ਨੇ। ਸੋ ਅਫੀਸ਼ੀਅਲੀ ਜਿੰਨਾ ਚਿਰ ਨਹੀਂ ਆਉਂਦਾ ਓਨਾ ਚਿਰ ਆਪਾਂ ਉਹਨੂੰ ਪੱਕਾ ਨਹੀਂ ਕਹਿ ਸਕਦੇ ਵੀ ਡੀਏ ਦਾ।
ਸਕਦੇ ਜੀ।
ਸੁਣਿਆ ਹੀ ਹੈ, ਚਰਚਾ ਇਹ ਵੀ ਡੀਏ ਦਾ ਕੇਸ ਹੀ ਬਣਾ ਰਹੀ ਹੈ ਵਿਜੀਲੈਂਸ ਵੀ, ਪਰ ਇਹਦੇ 'ਚ ਸਵਾਲ ਇਹ ਵੀ ਹੈ, ਇੱਕ ਲੀਗਲ ਕੁਐਸਚਨ, ਕਿ ਕੀ ਦੋ ਏਜੰਸੀਆਂ ਇੱਕੋ ਕੇਸ ਬਣਾ ਸਕਦੀਆਂ ਨੇ ਡੀਏ ਦਾ?
ਹੂੰ ਜੀ ਹੂੰ
ਸੀਬੀਆਈ ਪਹਿਲਾਂ ਬਣਾ ਚੁੱਕੀ ਹੈ, ਹੁਣ ਕੀ ਵਿਜੀਲੈਂਸ ਵੀ ਡੀਏ ਦਾ ਕੇਸ ਪ੍ਰੋਸੀਡ ਕਰੇਗੀ ਜਾਂ ਕੋਈ ਹੋਰ ਕੇਸ ਬਣਾਏਗੀ ਉਹ, ਜਾਂ ਹੋਰ ਕਿਸੇ ਹਿਸਾਬ ਨਾਲ ਕੇਸ ਬਣਾਏਗੀ?
ਜੀ ਹੂੰ
ਸੋ ਇਹ ਅਜੇ ਸਪਸ਼ਟ ਹੋਏਗਾ ਜਦੋਂ ਐਫ ਆਈ ਆਰ ਸਾਹਮਣੇ ਆਏਗੀ, ਫੇਰ ਹੀ ਸਪਸ਼ਟ ਹੋਏਗਾ। ਓਨਾ ਚਿਰ ਕੋਈ ਕਹਿਣਾ। ਕ੍ਰਾਸ ਚੈੱਕ ਕਰਨ ਦੀ ਕੋਸ਼ਿਸ਼ ਕੀਤੀ ਮੈਂ ਵੀ, ਵਿਜੀਲੈਂਸ ਦੇ ਅਫਸਰਾਂ ਨੂੰ ਵੀ ਫੋਨ ਕਰਨ ਦੀ, ਉਹਨਾਂ ਨੇ ਕੋਈ ਕਮੈਂਟ ਕਰਨ ਤੋਂ ਜਾਂ ਕੋਈ ਜਾਣਕਾਰੀ ਦੇਣ ਤੋਂ ਨਾ ਕਰਤੀ, ਅਜੇ ਕੁਝ ਨਹੀਂ ਦੱਸ ਸਕਦੇ। ਸੋ ਕੁਝ ਹੈ ਤਾਂ ਹੈ, ਪਰ ਕੀ ਹੈ ਐਗਜ਼ੈਕਟ, ਕੀ ਹੈ, ਕਿਹੜਾ ਕੇਸ ਡੀਏ ਦਾ ਹੀ ਹੈ ਜਾਂ ਕੋਈ ਹੋਰ ਕੇਸ ਬਣਾ ਰਹੇ ਨੇ, ਇਹ ਅਜੇ ਉਹਨਾਂ ਦੇ ਅਫੀਸ਼ੀਅਲ ਵਰਸ਼ਨ ਆਉਣ ਤੋਂ, ਜਾਂ ਜੇ ਲੀਕ ਹੋ ਕੇ ਵੀ ਐਫ ਆਈ ਆਰ ਕੇ ਵੀ ਲੀਕ ਹੋ ਕੇ ਵੀ ਆ ਜਾਂਦੀ ਹੈ, ਆਵੇ ਤਾਂ ਫੇਰ ਹੀ ਪਤਾ ਲੱਗੇਗਾ, ਅਜੇ ਕੁਝ ਕਹਿਣਾ ਮੁਸ਼ਕਲ ਹੈ।
ਜੀ ਹੂੰ
ਤੇ ਮੈਂ ਲੱਗਦਾ ਇਹ ਹੈ ਕਿ ਵਿਜੀਲੈਂਸ ਕੋਲੇ ਪਹਿਲੇ ਬਹੁਤ ਮਟੀਰੀਅਲ ਹੈਗਾ, ਜਿਹੜਾ ਉਹ ਵਿਚੋਲਾ ਫੜਿਆ ਹੋਇਆ ਕ੍ਰਿਸ਼ ਨੂੰ, ਉਹਦੇ ਕੋਲ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਇਸ ਵਾਰੀ ਤਾਂ ਨਹੀਂ ਮੰਗਿਆ ਉਹਨਾਂ ਰਿਮਾਂਡ।
ਜੀ।
ਕੋਈ ਵੱਡੀ ਗੱਲ ਨਹੀਂ ਹੈ ਕਿ ਕਦੇ ਵੀ ਉਹ ਨੱਬੇ ਦਿਨਾਂ ਦੇ ਵਿੱਚ ਵਿੱਚ ਜਦੋਂ ਮਰਜ਼ੀ ਰਿਮਾਂਡ ਮੰਗ ਸਕਦੇ ਦੁਬਾਰਾ, ਉਹ ਵਿਜੀਲੈਂਸ ਮੰਗ ਸਕਦੀ ਹੈ।
ਹੂੰ।
ਸੋ ਦੇਖਣਾ ਇਹ ਹੈ ਕਿ ਕੀ ਅਗਲੇ ਦਿਨਾਂ 'ਚ ਕੀ ਹੁੰਦਾ, ਪਰ ਵਿਜੀਲੈਂਸ ਨੇ ਜਾਂਚ ਬਹੁਤ ਤੇਜ਼ ਕੀਤੀ ਹੋਈ ਆਪਣੀ।
ਜੀ, ਇਹ ਤਾਂ ਹੁਣ ਹਜੇ ਸਪਸ਼ਟ ਨਹੀਂ ਹੈ ਕਿ ਵਿਜੀਲੈਂਸ ਨੇ ਐਫ ਆਈ ਆਰ ਕੀਤੀ ਹੈ ਜਾਂ ਨਹੀਂ ਕੀਤੀ, ਚਰਚਾਵਾਂ ਹੀ ਨੇ, ਪਰ ਇਹ ਜ਼ਰੂਰ ਸਪਸ਼ਟ ਹੋ ਰਿਹਾ ਹੈ ਕਿ ਹੁਣ ਡੀਆਈਜੀ ਭੁੱਲਰ ਜਿਹੜੇ ਨੇ, ਸਾਬਕਾ ਡੀਆਈਜੀ ਭੁੱਲਰ ਨੇ, ਕਿ ਉਹ ਕਾਫੀ ਉਹਨਾਂ ਦੇ ਉੱਤੇ ਸ਼ਿਕੰਜਾ ਕੱਸਿਆ ਗਿਆ। ਜਿਸ ਤਰੀਕੇ ਦੇ ਨਾਲ ਤੁਸੀਂ ਵੀ ਬੋਲਿਆ ਕਿ ਜਾਂਚ ਕਾਫੀ ਤੇਜ਼ੀ ਨਾਲ ਅੱਗੇ ਵਧ ਰਹੀ, ਕਿ ਉਹ ਕਾਫੀ ਫਸਦੇ ਹੋਏ ਨਜ਼ਰ ਆਉਣ ਤੇ ਮੁਸ਼ਕਲਾਂ ਨਹੀਂ ਘਟਣੀਆਂ ਹਜੇ ਛੇਤੀ ਕਿਤੇ। ਬਾਕੀ ਦੇਖੋ ਕੀ ਕੁਝ ਹੁੰਦਾ ਹੈ, ਅੱਗੇ ਸਪਸ਼ਟ ਹੋ ਜਾਵੇਗਾ, ਅਧਿਕਾਰਿਤ ਪੁਸ਼ਟੀ ਹੁੰਦੀ ਹੈ ਕਿ ਵਿਜੀਲੈਂਸ ਨੇ ਕੀਤਾ ਜਾਂ ਨਹੀਂ ਕੀਤਾ, ਇਹ ਤਾਂ ਆਉਂਦੇ ਦਿਨਾਂ ਨੂੰ ਪਤਾ ਲੱਗ ਹੀ ਜਾਵੇਗਾ, ਹੋਰ ਕੁਝ ਸਮੇਂ ਤੱਕ ਹੀ ਪਤਾ ਲੱਗ ਜਾਵੇਗਾ, ਦਿਨਾਂ ਦੀ ਗੱਲ ਵੀ ਤਾਂ ਬਹੁਤ ਦੂਰ ਹੈ। ਹੁਣ ਮੈਂ ਗੱਲ ਕਰੂੰਗੀ
ਪਰ ਪਰ ਇੱਕ ਮਿੰਟ ਸਾਕਸ਼ੀ, ਪਰ ਇਹਨਾਂ ਦਾ ਜਿਹੜਾ ਵਕੀਲ ਸੀ ਅੱਜ, ਮਿਸਟਰ ਧਨੋਆ ਜਿਹੜੇ ਵਕੀਲ ਸੀਗੇ, ਉਹਨਾਂ ਨੇ ਜਦੋਂ ਗੱਲਬਾਤ ਕੀਤੀ ਮੀਡੀਆ ਨਾਲ, ਉਹਨੇ ਦਾਅਵਾ ਕੀਤਾ ਕਿ ਜਿੰਨੀਆਂ ਵੀ ਪ੍ਰਾਪਰਟੀ ਦੇ ਡਾਕੂਮੈਂਟ ਮਿਲੇ ਨੇ ਉਹ ਸਾਰੇ ਅਕਾਊਂਟ ਫॉर ਹੋਏ ਹੋਏ ਨੇ, ਸਾਰੇ ਔਨ the record ਹੈ ਤੇ ਸਾਰੇ ਇਹ ਉਹਨਾਂ ਦੇ ਉਸ 'ਚ ਦਰਜ ਹੈਗੇ ਨੇ ਰਿਕਾਰਡ 'ਚ ਸਰਕਾਰ ਦੇ ਉਸ 'ਚ।
ਜੀ। ਹੂੰ।
ਤੇ ਉਹਨਾਂ ਨੇ ਇਹ ਵੀ ਕਿਹਾ ਕਿ ਕੁਝ ਪ੍ਰਾਪਰਟੀ ਦੇ ਇਹੋ ਜਿਹੀਆਂ ਜਿਹੜੀਆਂ ਉਹਨਾਂ ਦੇ ਨੌਕਰੀ 'ਚ ਆਉਣ ਤੋਂ ਪਹਿਲਾਂ ਦੀਆਂ ਨੇ ਤੇ ਜਾਂ ਪੇਰੈਂਟਸ ਦੀਆਂ ਨੇ, ਜੱਦੀ ਨੇ, ਸੋ ਉਹ ਵੀ ਉਹਦੇ ਵਿੱਚ ਹੀ ਨੇ। ਸੋ ਉਹਨਾਂ ਦਾ ਇਹ ਦਾਅਵਾ ਸੀ ਕਿ ਅਸੀਂ ਜਦੋਂ ਕੇਸ ਇਹ ਆਏਗਾ ਕੋਰਟ ਅਦਾਲਤ ਦੇ ਕੋਲ, ਉਦੋਂ ਅਸੀਂ ਸਾਰੇ ਡਾਕੂਮੈਂਟ, ਸਾਰੇ ਸਬੂਤ ਉੱਥੇ ਪੇਸ਼ ਕਰਾਂਗੇ।
ਹੂੰ।
ਇਹ ਉਹਨਾਂ ਨੇ ਮਤਲਬ ਅੱਜ ਪਹਿਲੀ ਵਾਰੀ ਇਹ ਦਾਅਵਾ ਜਿਹੜਾ ਇਹ ਜਿਹੜੀ ਪ੍ਰਾਪਰਟੀ ਦਾ ਵੀ ਇੰਨੇ ਡਾਕੂਮੈਂਟ ਮਿਲ ਗਏ, ਆਹ ਪ੍ਰਾਪਰਟੀ ਮਿਲ ਗਈ, ਉਹਨੇ ਕਿਹਾ ਕਿ ਜਿੰਨੇ ਵੀ ਡਾਕੂਮੈਂਟ ਮਿਲੇ ਨੇ ਉਹ ਸਾਰੇ ਅਕਾਊਂਟ ਫॉर ਹੈਗੇ ਨੇ, ਸਾਰੇ ਔਨ the record ਹੈਗੇ ਨੇ, ਉਹਨਾਂ ਦਾ ਰਿਕਾਰਡ ਕਿੱਥੋਂ ਕਿਵੇਂ ਆਇਆ, ਕਿੱਥੋਂ ਪ੍ਰਾਪਰਟੀ ਆਈ, ਤੇ ਅਸੀਂ ਜਦੋਂ ਅਦਾਲਤ 'ਚ ਇਹ ਹੋਇਆ ਤਾਂ ਅਸੀਂ ਸਾਰਾ ਪੇਸ਼ ਕਰਾਂਗੇ, ਇਹ ਕਿਹਾ ਉਹਨੇ।
ਬੋਲੇ। ਹੂੰ। ਜੀ। ਜੀ ਦੇਖੋ, ਜਦੋਂ ਅਦਾਲਤ 'ਚ ਮਾਮਲਾ ਪਹੁੰਚਦਾ ਫਿਰ ਦੇਖਦੇ ਹਾਂ ਕਿ ਇਸ ਨੂੰ ਲੈ ਕੇ ਵੀ ਕੀ ਕੁਝ ਬਾਹਰ ਆਉਂਦਾ, ਕੀ ਕੁਝ ਗੱਲਾਂ ਹੋਰ ਵੀ ਬਹੁਤ ਕੁਝ ਹੁਣ ਪਤਾ ਲੱਗੇਗਾ, ਆਉਂਦੇ ਦਿਨਾਂ ਨੂੰ ਪਤਾ ਲੱਗੇਗਾ। ਮੈਂ ਗੱਲ ਕਰ ਰਹੀ ਸੀ ਕਿ ਸਾਬਕਾ ਜਥੇਦਾਰ ਤੇ ਗ੍ਰੰਥੀ ਦਰਬਾਰ ਸਾਹਿਬ ਦੇ ਗ੍ਰੰਥੀ ਗਿਆਨੀ ਸੁਲਤਾਨ ਸਿੰਘ ਦੀ, ਉਹਨਾਂ ਦੀ ਇੱਕ ਵੀਡੀਓ giani harpreet singh, ਜੋ ਕਿ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਪ੍ਰਧਾਨ ਨੇ ਤੇ ਸਾਬਕਾ ਜਥੇਦਾਰ ਨੇ, ਉਹਨਾਂ ਦੇ ਨਾਲ ਵਾਇਰਲ ਹੁੰਦੀ ਹੈ। giani harpreet singh ਇੱਕ ਅੰਮ੍ਰਿਤਸਰ ਦੇ ਵਿੱਚ ਧਾਰਮਿਕ ਸਮਾਗਮ 'ਚ ਸ਼ਮੂਲੀਅਤ ਕਰਨ ਪਹੁੰਚਦੇ ਨੇ, ਉੱਥੇ ਸ਼ਿਰਕਤ ਕਰਦੇ ਨੇ ਤੇ ਮੁਲਾਕਾਤ ਹੁੰਦੀ ਹੈ ਗਿਆਨੀ ਸੁਲਤਾਨ ਸਿੰਘ ਦੇ ਨਾਲ। ਉਸ ਦੌਰਾਨ ਤੇ ਉਹਨਾਂ ਦੀ ਇੱਕ ਵੀਡੀਓ ਆਉਂਦੀ ਹੈ ਕਿ ਗਿਆਨੀ ਸੁਲਤਾਨ ਸਿੰਘ ਕਾਫੀ ਨੇੜੇ ਬੈਠੇ ਹੋਏ ਹੁੰਦੇ ਨੇ, ਮੈਂ ਕਹਿ ਸਕਦੀ ਕਿ ਸਿਰ ਜੋੜ ਕੇ ਸਿਰ ਬੈਠੇ ਹੁੰਦੇ ਨੇ ਦੋਵੇਂ, giani harpreet singh ਤੇ ਗਿਆਨੀ ਸੁਲਤਾਨ ਸਿੰਘ। ਤੇ ਫਿਰ ਜਦੋਂ ਵੀਡੀਓ ਬਾਹਰ ਆਉਂਦੀ ਹੈ, ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੈ, ਤੇ ਐਸਜੀਪੀਸੀ ਦਾ ਵੱਡਾ ਐਕਸ਼ਨ ਦੇਖਣ ਨੂੰ ਮਿਲਦਾ ਹੈ ਕਿ ਇਹ ਗਿਆਨੀ ਸੁਲਤਾਨ ਸਿੰਘ ਨੂੰ ਜਥੇਦਾਰ, ਸਾਬਕਾ ਜਥੇਦਾਰ giani harpreet singh ਦੇ ਨਾਲ ਯਾਰੀ ਮਹਿੰਗੀ ਪੈ ਗਈ ਕਿ ਉਹਨਾਂ ਦਾ ਤਬਾਦਲਾ ਹੋ ਜਾਂਦਾ ਹੈ ਦਰਬਾਰ ਸਾਹਿਬ ਦੇ ਗ੍ਰੰਥੀ ਤੋਂ ਸਿੱਧਾ ਐਸਜੀਪੀਸੀ ਉਹਨਾਂ ਨੂੰ ਗੁਰਦੁਆਰਾ ਸ਼੍ਰੀ ਮੁਕਤਸਰ ਸਾਹਿਬ, ਮਾਫ ਕਰਨਾ ਮੈਨੂੰ ਹੁਣ ਐਗਜ਼ੈਕਟ ਯਾਦ ਨਹੀਂ ਕਿਹੜੇ ਗੁਰਦੁਆਰੇ ਸੀ, ਉਹਨਾਂ ਨੂੰ ਉੱਥੇ ਉਹਨਾਂ ਦਾ ਤਬਾਦਲਾ ਕਰ ਦਿੱਤਾ ਜਾਂਦਾ ਹੈ। ਕੀ ਲੱਗਦਾ ਕਿ ਸਿਰਫ ਇੰਨਾ ਸੀ ਜਾਂ ਫਿਰ ਦੋ ਦਸੰਬਰ ਦੇ ਫੈਸਲੇ ਦੇ ਵਿੱਚ ਵੀ ਗਿਆਨੀ ਸੁਲਤਾਨ ਸਿੰਘ ਦੀ ਸ਼ਮੂਲੀਅਤ ਸੀ, ਉਹ ਉਸ ਵੇਲੇ ਜਥੇਦਾਰ ਸਨ, ਤੇ ਕੀ ਉਹ ਕਿੜ ਕੱਢੀ ਗਈ ਹੈ, ਕੀ ਲੱਗਦਾ ਤੁਹਾਨੂੰ?
ਦੇਖੋ, ਐਗਜ਼ੈਕਟ ਕਾਰਨ ਤਾਂ ਨਹੀਂ ਆਪਾਂ ਕੁਝ ਕਹਿ ਸਕਦੇ, ਪਰ ਮੰਨਿਆ ਇਹੀ ਜਾਂਦਾ ਕਿ ਉਹਨਾਂ ਦੀ ਜਿਹੜੀ ਨੇੜਤਾ ਹੈਗੀ ਜਾਂ ਉਹਨਾਂ ਦਾ ਪਿਛਲਾ ਰੋਲ ਸੀ ਜਿਹੜਾ, ਉਹਦੇ ਕਰਕੇ ਉਹਨਾਂ ਨੇ ਦੇਰ ਜਾਂ ਸਵੇਰ ਕਰਨਾ ਹੀ ਸੀ ਤੇ ਉਹ ਕੋਈ ਮੌਕਾ ਮਿਲ ਗਿਆ ਉਹਨਾਂ ਨੂੰ ਤੇ ਕਰਤਾ ਉਹ ਟ੍ਰਾਂਸਫਰ।
ਜੀ। ਭਾਰਤ ਸੀ। ਹਾਂਜੀ।
ਤੇ ਇਹ ਦੇਖੋ, ਜਥੇਦਾਰ ਜਿਹੜੇ ਜਥੇਦਾਰਾਂ ਦੀ ਜਿਹੜੀ ਜਾਂ ਗ੍ਰੰਥੀ ਜਿਹੜੇ ਹੈੱਡ ਗ੍ਰੰਥੀ ਜਾਂ ਗ੍ਰੰਥੀਆਂ ਦੀ ਜਿਹੜੀ ਉਹ ਤਬਦੀਲੀ ਜਿਹੜੀ ਉਹ shiromani committee ਦੇ ਕੋਲ ਹੈਗੀ ਹੈ, ਉਹਨਾਂ ਦਾ ਰਾਈਟ ਹੈ, ਪ੍ਰਬੰਧਕੀ ਉਹ ਫੈਸਲਾ ਹੈਗਾ ਹੈ।
ਹੂੰ।
ਤੇ ਉਹਦੇ ਤੇ ਆਪਾਂ ਅੰਦਾਜ਼ਾ ਤਾਂ ਲਾ ਸਕਦੇ ਹਾਂ ਵੀ ਉਹ ਇਸ ਕਰਕੇ ਵਿਰੋਧ ਕਰੇ, ਪਰ ਉਹ ਉਹਦੇ ਉੱਤੇ ਕਿੰਤੂ ਪਰੰਤੂ ਵੈਸੇ ਨਹੀਂ ਹੁੰਦਾ ਕਿਉਂਕਿ ਅਧਿਕਾਰ ਉਹਨਾਂ ਕੋਲ ਹੈ। ਪਹਿਲਾਂ ਵੀ ਹੁੰਦੇ ਰਹੇ ਨੇ, ਹਟਾਏ ਜਾਂਦੇ ਰਹੇ ਨੇ, ਬਦਲੇ ਜਾਂਦੇ ਰਹੇ ਨੇ ਪਹਿਲਾਂ, ਤੇ ਹੁਣ ਵੀ ਇਸੇ ਤਰ੍ਹਾਂ ਦੀ ਹੈ।
ਜੀ।
ਤੇ ਪਰ ਲੱਗਦਾ ਇਹੀ ਹੈ ਕਿ ਉਹ ਉਹਨਾਂ ਦੀ ਕਿਸੇ ਤਰ੍ਹਾਂ ਕਿਸੇ ਤਰ੍ਹਾਂ ਨੇੜਤਾ ਤੇ ਪਿਛਲਾ ਫਿਰ ਉਹ ਜਾਂ ਮਤਲਬ ਤਾਜ਼ਾ ਹੋ ਗਿਆ ਹੋਣਾ ਵੀ ਉਹ ਵੀ ਵਿੱਚ ਸ਼ਾਮਲ ਸੀਗੇ। ਤੇ ਪਰ ਇਹਦੀ ਇਸ ਨੂੰ ਲੋਕ ਜਿਹੜੇ ਆ ਜਾਂ ਸਿੱਖ ਜਨਤਾ, ਜਿਹੜੇ ਸਿੱਖ ਜਗਤ ਹੈ ਜਾਂ ਸਿੱਖ ਭਾਈਚਾਰਾ ਕਿੰਨਾ ਕੁ ਐਕਸੈਪਟ ਕਰਦਾ ਇਸ ਨੂੰ, ਇਹ ਵੱਖਰੀ ਗੱਲ ਹੈ।
ਹੂੰ।
ਪਰ ਇਹ ਫੈਸਲਾ ਪ੍ਰਬੰਧਕੀ ਫੈਸਲਾ ਐਸਜੀਪੀਸੀ ਦਾ ਹੈ ਤੇ ਉਹ ਇਹੀ ਕਹਿਣਗੇ ਕਿ ਸਾਨੂੰ ਜਿਹੜਾ ਜਸਟੀਫਿਕੇਸ਼ਨ ਤਾਂ ਇਹਦੇ ਦਿੱਤੀ ਜਾਏਗੀ, ਇਹ ਨਹੀਂ ਕਿਹਾ ਜਾਏਗਾ ਕਿ ਉਹ giani harpreet singh ਨਾਲ ਮਿਲ ਗਏ ਸੀ ਜਾਂ ਉਹਨਾਂ ਦੇ ਕਰਕੇ ਤਾਂ ਕਰ ਰਹੇ ਸੀ।
ਬਿਲਕੁਲ।
ਉਹ ਤਾਂ ਕਹਿਣਗੇ ਸਾਡੀਆਂ ਜਿਹੜੀਆਂ ਉੱਥੇ ਲੋੜਾਂ ਜੀ, ਗੁਰਦੁਆਰੇ ਦੀਆਂ ਉੱਥੇ ਲੋੜਾਂ ਇਸ ਕਿਸ ਤਰ੍ਹਾਂ ਕਰਨਗੇ।
ਹੂੰ। ਉਹਦੇ ਕਰਕੇ ਡਿਊਟੀ ਲਗਾ ਦਿੱਤੀ।
ਪਰ ਵਿਜ਼ੀਬਲੀ ਤਾਂ ਇਹੀ ਦਿਸ ਰਿਹਾ ਕਿ ਉਸ ਕਰਕੇ ਕੀਤਾ ਹੈ।
ਉਹ ਨਾ ਇੱਕ ਮੁੱਦਾ ਪੰਥਕ ਮੁੱਦਾ ਖਤਮ ਨਹੀਂ ਹੁੰਦਾ ਕਿ ਹਜੇ ਗਿਆਨੀ ਕੁਲਦੀਪ ਸਿੰਘ ਗੜਗੱਜ ਤੇ ਉਹਨਾਂ ਨੇ ਦੁਬਾਰਾ ਦਸਤਾਰਬੰਦੀ ਕਰਾਈ ਹੈ ਕਿ ਉਹਨਾਂ ਨੂੰ ਮਾਨਤਾ ਪ੍ਰਾਪਤ ਨਹੀਂ ਹੋ ਰਹੀ ਸੀ, ਪਰ ਇਸੇ ਵਿਚਾਲੇ ਹੁਣ ਇਹ ਤਬਾਦਲਾ ਕਿਤੇ ਨਾ ਕਿਤੇ ਤੇ ਉਸੇ ਵੱਲ ਨੂੰ, ਦੋ ਦਸੰਬਰ ਵਾਲੇ ਫੈਸਲੇ ਵੱਲ ਨੂੰ ਤੇ giani harpreet singh ਦੇ ਨਾਲ ਜੋੜ ਕੇ ਹੀ ਦੇਖਿਆ ਜਾਊਗਾ। ਸੋ ਇੱਕ ਮੁੱਦਾ ਠੰਡਾ ਨਹੀਂ ਪੈਂਦਾ ਕਿ ਦੂਸਰਾ ਸ਼ੁਰੂ ਹੋ ਜਾਂਦਾ ਹੈ। ਪੰਥ ਦੇ ਵਿੱਚ ਵੀ ਇਹ ਕਾਫੀ ਕੁਝ ਹਲਚਲ ਜਿਹੜੀ ਹੈ ਲਗਾਤਾਰ ਦੇਖਣ ਨੂੰ ਮਿਲ ਰਹੀ ਹੈ। ਇੱਕ ਨਵਾਂ ਮੁੱਦਾ ਭਖ ਗਿਆ, ਬਾਕੀ ਕੀ ਇਹਦੇ ਤੇ ਰਿਐਕਸ਼ਨਸ ਆਉਂਦੇ ਨੇ, ਕਿਸ ਤਰੀਕੇ ਦੇ ਨਾਲ ਇਹਨੂੰ ਲਿਆ ਜਾਂਦਾ ਹੈ ਤਾਂ ਹੌਲੀ ਹੌਲੀ ਹੁਣ ਸਾਹਮਣੇ ਆਵੇਗਾ ਕੀ ਕੁਝ ਹੁੰਦਾ। ਤੇ ਪ੍ਰਧਾਨ ਮੰਤਰੀ ਨੇ ਵੀ ਕੱਲ ਚਰਨਜੀਤ ਸਿੰਘ ਚੰਨੀ ਦੇ ਉੱਤੇ ਤੰਜ਼ ਕੱਸਿਆ, ਜਨਤਾ ਨੂੰ ਸੰਬੋਧਨ ਕਰ ਰਹੇ ਸਨ। ਬਿਹਾਰ ਦੇ ਵਿੱਚ ਚੋਣਾਂ ਨੇ, ਕਾਫੀ ਸਰਗਰਮ ਹੈ, ਉੱਥੇ ਵੀ ਪਾਰਟੀਆਂ ਪੱਬਾ ਭਾਰ ਹੋਈਆਂ ਨੇ, ਚਰਨਜੀਤ ਸਿੰਘ ਚੰਨੀ ਨੂੰ ਵੀ ਸਟਾਰ ਪ੍ਰਚਾਰਕ ਲਗਾਇਆ ਗਿਆ ਉੱਥੇ। ਤੇ ਇਸੇ ਵਿਚਾਲੇ ਫਿਰ ਜਦੋਂ ਪ੍ਰਧਾਨ ਮੰਤਰੀ ਦਾ ਬਿਆਨ ਆਉਂਦਾ ਇੱਕ ਚੰਨੀ ਦੇ ਉੱਤੇ, ਤੇ ਕੀ ਲੱਗਦਾ ਕਿ ਉਹ ਬਿਆਨ, ਉਹ ਤੰਜ਼ ਜਿਹੜਾ ਹੈ ਉਸ ਨੂੰ ਇਸ ਤਰੀਕੇ ਨਾਲ ਦੇਖੀਏ ਕਿ ਚੰਨੀ ਦਾ ਕੱਦ ਹੁਣ ਪੰਜਾਬ ਕਾਂਗਰਸ 'ਚ ਉੱਚਾ ਹੋ ਜਾਵੇਗਾ ਜਾਂ ਫਿਰ ਇਸ ਦਾ ਕੋਈ ਨੁਕਸਾਨ ਹੋਵੇਗਾ ਚੰਨੀ ਸਾਹਿਬ ਨੂੰ?
ਦੇਖੋ, ਇਸ ਤਰ੍ਹਾਂ ਕਿ ਉਹ ਇਹ ਜਿਹੜੀ ਬਿਹਾਰ ਦੀ ਚੋਣ ਹੋ ਰਹੀ ਹੈ, ਉਹਦੇ ਚ ਉਹਨੇ ਇਸ ਨੂੰ ਪੀਐਮ ਨੇ ਇਸ ਮੁੱਦੇ ਨੂੰ ਵਰਤਣ ਦੀ ਕੋਸ਼ਿਸ਼ ਕੀਤੀ ਹੈ ਬਿਹਾਰੀਆਂ ਨੂੰ ਬਿਨੋਬਰ ਕਾਂਗਰਸ ਦੇ ਖਿਲਾਫ ਕਰਨ ਵਾਸਤੇ, ਕਿਉਂਕਿ ਕਾਂਗਰਸ ਵੀ ਲੜ ਰਹੀ ਹੈ ਚੋਣਾਂ, ਉੱਥੇ ਇੱਕ ਹਿੱਸਾ ਉਹਦੇ ਜਿਹੜਾ ਅਲਾਇੰਸ ਹੈ ਉਹ, ਤੇ ਉਹਨੇ ਇਹ ਕੋਸ਼ਿਸ਼ ਕੀਤੀ ਹੈ ਕਿ ਇਹ ਉਹੀ ਕਾਂਗਰਸ ਦਾ ਨੇਤਾ ਹੈ ਜਾਂ ਉਸੇ ਕਾਂਗਰਸ ਦਾ ਲੀਡਰ ਹੈ, ਸਾਬਕਾ ਸੀਐਮ ਹੈ, ਜਿਸ ਨੇ ਬਿਹਾਰੀਆਂ ਤੇ ਯੂਪੀ ਦੇ ਇਹਨੂੰ ਭਈਏ ਕਹਿ ਕੇ ਤੇ ਉਹਨੂੰ ਭਜਾਉਣ ਦੀ ਕੋਸ਼ਿਸ਼ ਗੱਲ ਕੀਤੀ ਸੀ, ਤੇ ਹਾਲਾਂਕਿ ਬਾਅਦ ਚ ਉਹਨਾਂ ਨੇ ਗੋਲਮੋਲ ਕਰਤੀ ਸੀ।
ਜੀ। ਜੀ। ਕੀਤੀ ਸੀ ਕਿ ਇਹਨਾਂ ਨੂੰ। ਜੀ।
ਤੇ ਸੋ ਉਹਨਾਂ ਨੇ ਵੋਟ ਕੈਚ ਕਰਨ ਦੀ ਜਾਂ ਵੋਟ ਇਨਕੈਸ਼ ਕਰਨ ਦੀ ਜਿਹੜੀ ਕੋਸ਼ਿਸ਼ ਹੈਗੀ ਪੀਐਮ ਦੀ, ਕਿ ਕਿਉਂਕਿ ਉਹ ਘਟਨਾ ਦਾ ਰਿਪੋਰਟ ਹੋਈ ਸੀ ਸਾਰੇ, ਹੁਣ ਵੀ ਰਿਕਾਰਡਿੰਗ ਹੈਗੀ ਸਭ ਕੋਲੇ, ਬਹੁਤਿਆਂ ਕੋਲ ਉਹਦੀ।
ਹੂੰ।
ਸੋ ਉਹਨਾਂ ਨੇ ਇਹ ਕੋਸ਼ਿਸ਼ ਕੀਤੀ ਕਿ ਕਾਂਗਰਸ ਦੇ ਲੀਡਰ ਨੇ ਉਹ ਤੁਹਾਡੇ ਬਿਹਾਰ ਦੇ ਲੋਕਾਂ ਦੇ ਖਿਲਾਫ ਨੇ, ਬਾਹਰ ਜਾ ਕੇ ਕੰਮ ਕਰਨ ਦੇ ਪੰਜਾਬ ਜਾਂ ਹੋਰ ਕਿਤੇ, ਤੇ ਉਹਨਾਂ ਨੇ ਫਿਰ ਉਹ ਚੱਕ ਲਈ ਜਿਹੜੀ ਚੰਨੀ ਦਾ ਕਿਹਾ ਸੀਗਾ ਉਦੋਂ ਚੰਨੀ ਦਾ। ਸੋ ਇਸ ਕਰਕੇ ਪਰ ਚੰਨੀ ਦਾ ਜਿਹੜਾ ਕੱਦ ਦੀ ਗੱਲ ਕਰਦੇ ਹੋ ਸੀ, ਉਹ ਤਾਂ ਉਸ ਗੱਲ ਨਾਲ ਮੈਨੂੰ ਲੱਗਦਾ ਕਿ ਚਰਚਾ ਤਾਂ ਜ਼ਰੂਰ ਆ ਜਾਏਗਾ ਉਹ ਵਕਤੀ ਤੌਰ ਤੇ, ਪਰ ਕਾਂਗਰਸ ਦੇ ਅੰਦਰ ਕੋਈ ਤਗੜਾ ਹੋ ਜਾਣਗੇ ਜਾਂ ਮਾੜੇ ਹੋ ਜਾਣਗੇ ਲੀਡਰ ਉਹ, ਇਸ ਤਰ੍ਹਾਂ ਦਾ ਕੋਈ ਕੁਝ ਕਹਿ ਨਹੀਂ ਜਾ ਸਕਦਾ, ਕਿਉਂਕਿ ਕਾਂਗਰਸ ਦੇ ਤਾਂ ਪਤਾ ਹੀ ਹੈ ਆਪਾਂ ਨੂੰ ਵੀ ਉਹ ਧੜਿਆਂ 'ਚ ਵੰਡੀ ਹੋਈ ਹੈ, ਤੇ ਚੰਨੀ ਦਾਅਵੇਦਾਰ ਵੀ ਮੁੱਖ ਮੰਤਰੀ ਦੇ ਕਿੰਨੇ ਨੇ ਤੇ ਅਲੱਗ-ਅਲੱਗ ਨੇ।
ਜੀ। ਹੂੰ।
ਸੋ ਕੀ ਉਹ ਇਸ ਨਾਲ ਨੂੰ ਫਾਇਦਾ ਹੋਏ ਜਾਂ ਨੁਕਸਾਨ, ਕੁਝ ਕਹਿ ਨਹੀਂ ਸਕਦੇ, ਪਰ ਇਹ ਹੈ ਵੀ ਚਰਚਾ ਜ਼ਰੂਰ ਹੋ ਗਈ ਉਹਦੀ ਤੇ ਉਹਨੂੰ ਸਫਾਈਆਂ ਵੀ ਦੇਣੀਆਂ ਪੈ ਗਈਆਂ ਚੰਨੀ ਨੂੰ ਤੇ ਉਸ ਵੇਲੇ।
ਦੇਣੀ ਹੀ ਪੈਣੀ।
ਹਾਂਜੀ, ਤੇ ਉਹ ਗੱਲ ਕੱਲ ਕੱਲੀ ਚੰਨੀ ਦੀ ਨਹੀਂ ਹੈ, ਚੰਨੀ ਦੇ ਬਹਾਨੇ ਉਹਨਾਂ ਨੇ ਦੇਖੋ ਪ੍ਰਿਯੰਕਾ ਤੇ ਅਟੈਕ ਕੀਤਾ, ਗਾਂਧੀ ਪਰਿਵਾਰ ਤੇ ਕੀਤਾ।
ਹੂੰ। ਜੀ। ਹੂੰ।
ਮਤਲਬ ਕੱਲ ਚੰਨੀ ਦੀ ਤਾਂ ਜੇ ਚੰਨੀ ਦੀ ਗੱਲ ਹੁੰਦੀ ਕੱਲੀ, ਹੁਣ ਕਿਹਾ ਵੀ ਜਦੋਂ ਇਹ ਕਿਹਾ ਗਿਆ ਤਾਂ ਗਾਂਧੀ ਪਰਿਵਾਰ ਦੀ ਜਿਹੜੀ ਮੈਂਬਰ ਹੈ ਪ੍ਰਿਯੰਕਾ, ਨਾਂ ਨਹੀਂ ਲਿਆ ਉਹਨਾਂ ਨੇ, ਉਹ ਕਹਿੰਦਾ ਉਸ ਵੇਲੇ ਵੀ ਉਹਦੀ ਤਾੜੀਆਂ ਮਾਰ ਰਹੀ ਸੀ।
ਤਾੜੀਆਂ ਮਾਰ, ਉਹੀ ਨਾ, ਉਹਨਾਂ ਨੇ ਸਿੱਧਾ ਕੰਨ ਨਹੀਂ ਫੜਿਆ, ਘੁਮਾ ਕੇ ਫੜ ਲਿਆ।
ਹਾਂ, ਸੋ ਸੋ ਅਟੈਕ ਜਿਹੜਾ ਉਹਨਾਂ ਦਾ ਗਾਂਧੀ ਪਰਿਵਾਰ ਤੇ, ਗਾਂਧੀ ਫੈਮਿਲੀ ਤੇ ਹੈ ਪੀਐਮ ਮੋਦੀ ਦਾ, ਤੇ ਉਹਨਾਂ ਨੂੰ ਉਹ ਦੱਸਣਾ ਚਾਹੁੰਦੇ ਵੀ ਇਹ ਗਾਂਧੀ ਫੈਮਿਲੀ ਤੁਹਾਡੀ ਬਿਹਾਰ ਦੇ ਲੋਕਾਂ ਦੀ ਹਮਾਇਤੀ ਨਹੀਂ ਹੈ, ਇਹ ਕਹਿਣਾ ਚਾਹੁੰਦੇ ਸੀ ਚੰਨੀ।
ਨਹੀਂ ਆ। ਜੀ।
ਫਿਰ ਉਹਦਾ ਮਤਲਬ ਇੱਕ ਟੂਲ ਬਣ ਗਿਆ, ਇਹ ਕਹਿ ਲਓ ਚੰਨੀ ਦਾ ਉਹ ਜਿਹੜਾ ਐਕਸ਼ਨ ਸੀ, ਚੰਨੀ ਦੇ ਭਾਸ਼ਣ ਸੀ, ਟੂਲ ਬਣ ਗਿਆ।
ਹੂੰ। ਹੂੰ।
ਤੇ ਉਹ ਉਹ ਮਤਲਬ ਕਈ ਵਾਰੀ ਇਹੋ ਜਿਹਾ ਹੁੰਦਾ ਕਿ ਉਹ ਕੋਈ ਇਹੋ ਜਿਹਾ ਕੁਝ ਕਰ ਲੀਡਰ ਕਰ ਬੈਠਦੇ ਨੇ ਜਿਹੜਾ ਸਾਰੀ ਉਮਰ ਖਹਿੜਾ ਨਹੀਂ ਛੁੱਟਦਾ ਉਹਨਾਂ ਦਾ।
ਜੀ।
ਸੋ ਇਹ ਚੰਨੀ ਜੀ।
ਚੰਨੀ ਉਹਨਾਂ ਦਾ ਬਿਆਨ ਬੀਤੇ
ਸੋ ਇਸ ਕਰਕੇ ਉਹ ਹਾਂ ਵੋਟ ਕੈਚਿੰਗ ਕਿਹਾ, ਤੇ ਉਹ ਗੱਲ ਜਿਸ ਹਿਸਾਬ ਨਾਲ ਉਹਨਾਂ ਨੇ ਗੱਲ ਸੁਣਾਈ ਤੇ ਗੱਲ ਤਾਂ ਠੀਕ ਹੀ ਸੀਗੀ, ਉਹ ਵਾਪਰੀ ਸੀ, ਪਰ ਅਟੈਕ ਉਹਨਾਂ ਦਾ ਗਾਂਧੀ ਪਰਿਵਾਰ ਤੇ ਸੀਗਾ ਜੀ।
ਜੀ। ਇਨਡਾਇਰੈਕਟਲੀ ਉਹਨਾਂ ਨੇ ਜਾਣਾ ਸੀਗਾ, ਇਨਡਾਇਰੈਕਟਲੀ ਚਲੇ ਗਏ, ਚੰਨੀ ਸਾਹਿਬ ਮੋਹਰਾ ਬਣ ਗਏ ਤੇ ਜਿਹਦੇ ਕਰਕੇ ਹੁਣ ਚਰਨਜੀਤ ਸਿੰਘ ਚੰਨੀ ਚਰਚਾਵਾਂ ਦਾ ਵਿਸ਼ਾ ਵੀ ਬਣ ਜਾਣਗੇ, ਬਣ ਹੀ ਚੁੱਕੇ ਨੇ।
ਹਾਂ, ਚੰਨੀ ਸਾਹਿਬ।
ਬਾਕੀ ਕੀ ਕੁਝ ਹੁੰਦਾ ਦੇਖਦੇ ਹਾਂ, ਚੰਨੀ ਸਾਹਿਬ ਵੀ ਹੁਣ ਇਸ ਦੇ ਉੱਤੇ ਬੋਲਣਗੇ, ਉੱਥੇ ਜਾਣਗੇ, ਗਾਂਧੀ ਪਰਿਵਾਰ ਵੀ ਬੋਲੇਗਾ, ਕੀ ਕੁਝ ਹੁੰਦਾ ਇਹ ਵੀ ਦੇਖਦੇ ਹਾਂ। ਬਾਕੀ ਬਹੁਤ ਸ਼ੁਕਰੀਆ ਸਰ, ਤੁਸੀਂ ਆਪਣਾ ਸਮਾਂ ਦਿੱਤਾ।
ਬਹੁਤ ਮਿਹਰਬਾਨੀ, ਸ਼ੁਕਰੀਆ ਜੀ।